ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਕੰਮਾਂ ਕਾਰਾਂ ਵਿੱਚ ਵਾਧਾ ਕਰੇ, ਬਰਕਤਾਂ ਪਾਵੇ। ਆਪਾਂ ਲੱਗੇ ਹਾਂ ਜੀ ਹੁਣ ਘਰ ਦਾ ਕੰਮ ਕਰਨ। ਘਰ ਦਾ ਪਿਆ ਹੋਇਆ ਪੂਰਾ ਇੱਧਰ ਉੱਧਰ ਖਲਾਰਾ, ਤੇ ਵਾਹੇਬਾਜ ਭੇਜਿਆ ਸੀ ਆਪਾਂ ਨੇ ਹੁਣੇ ਸਕੂਲ, ਤੇ ਆਪਾਂ ਘਰ ਦਾ ਕੰਮ ਲੱਗੇ ਹਾਂ ਕਰਨ, ਤੇ ਮਿਲਦੇ ਹਾਂ ਤੁਹਾਨੂੰ ਘਰ ਦਾ ਕੰਮ ਕਰਕੇ। ਆਹ ਦੇਖੋ ਜੀ, ਪਿਆ ਹੋਇਆ ਸਾਰੇ ਪਾਸੇ ਖਲਾਰਾ, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕੰਮ ਕਰਕੇ। ਹਾਂਜੀ, ਚਲੋ ਜੀ, ਆਪਾਂ ਨੇ ਨਿਬੇੜ ਲਿਆ ਹੈ ਜੀ ਘਰ ਦਾ ਸਾਰਾ ਕੰਮ। ਆਪਾਂ ਹੋ ਗਈਆਂ ਫ੍ਰੀ, ਆਪਾਂ ਨੇ ਸਾਰੀ ਕਰ ਲਈ ਹੈ ਜੀ ਸਫਾਈ। ਦੇਖੋ ਜੀ, ਆਪਾਂ ਹੋ ਗਏ ਜੀ ਹੁਣ ਫ੍ਰੀ, ਆਪਣੀ ਹੋ ਗਈ ਸਫਾਈ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਮਨਦੀਪ ਕੋਲ, ਦੇਖਦੇ ਹਾਂ ਮਨਦੀਪ ਕੀ ਕਰਦਾ ਹੈ। ਆਪਾਂ ਹੋ ਗਏ ਆਪਣਾ ਕੰਮ ਕਰਕੇ ਫ੍ਰੀ। ਮੱਝਾਂ ਨੂੰ ਪਾਤੇ ਆ ਜੀ ਕੱਖ, ਤੇ ਆ ਲਓ। ਆਪਾਂ ਆਪਣਾ ਕੰਮ ਕਰਕੇ ਹੋ ਗਏ ਜੀ ਫ੍ਰੀ, ਤੇ ਤੁਸੀਂ ਸਤਿ ਸ਼੍ਰੀ ਅਕਾਲ ਕਰ ਦਿਓ।
ਸਾਰਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਮੇਰਾ ਮਾਲਕ ਤੰਦਰੁਸਤੀਆਂ ਬਖਸ਼ੇ। ਮੇਰਾ ਉਰੇ ਦਾ ਕੰਮ ਤਾਂ ਗਿਆ ਜੀ ਖਤਮ, ਠੀਕ ਹੈ, ਤੇ ਪਿੰਡ ਸੂਏ ਪਾਰ ਵਾਲੇ ਖੇਤ 'ਚ ਪਾਣੀ ਲਾਉਣਾ, ਕੱਖ ਵੱਢਣੇ ਉੱਧਰ ਤੋਂ।
ਠੀਕ ਹੈ ਜੀ।
ਠੀਕ ਹੈ, ਤੇ ਫਿਰ ਆ ਕੇ ਉਹੀ ਟੋਕਾ ਕਰਨਾ, ਮੈਸਾਂ ਨੂੰ ਕੱਖ ਪਾਉਣੇ, ਨਲਾਉਣੀਆਂ ਤੀਆਂ ਅੱਜ ਮੈਸਾਂ, ਧੁੱਪਾਂ ਸੋਹਣੀ ਤੀ ਅੱਜ। ਬਾਕੀ ਦੇਖਦੇ ਹਾਂ ਹੁਣ ਵੀ ਕਿੱਦਾਂ ਕਿੱਦਾਂ ਕਿਆ ਕਿਆ ਹੁੰਦਾ, ਕਿਹੜਾ ਕੰਮ ਰਹਿੰਦਾ, ਕਿਹੜਾ ਹੋ ਜਾਂਦਾ।
ਠੀਕ ਹੈ।
ਇਹ ਰੱਬ ਦੇ ਰੰਗ ਆ। ਹੁਣ ਰੋਪੜ ਵੀ ਜਾਣਾ ਤਾਂ ਇੱਕ ਦੋ ਕੰਮ ਉੱਧਰ ਵੀ, ਤੇ ਧੁੰਦ ਪੈਂਦੀ ਹੈ, ਦਿਨ ਛੋਟੇ ਛੋਟੇ ਜਿਹੇ ਹੋ ਜਾਂਦੇ ਆ, ਰਾਤਾਂ ਬੜੀਆਂ ਹੁੰਦੀਆਂ।
ਹੂੰ ਇਹ ਤਾਂ ਦਿਨ ਛੋਟੇ ਆ ਤੇ
ਕਰ ਕਿਆ ਸਕਦੇ ਆ ਯਾਰ। ਤੁਸੀਂ ਆਉਂਗੇ ਉੱਧਰ ਨੂੰ ਖੇਤ ਵੱਲ ਨੂੰ, ਸੂਏ ਵੱਲ ਨੂੰ?
ਖੇਤ ਚ ਨੂੰ ਮੈਂ ਦੇਖਦੀ ਆ, ਮੇਰਾ ਵੀ ਕੰਮ ਹੈ, ਮੈਂ ਰੋਪੜ ਜਾਣਾ ਹੈ।
ਬਾਕੀ ਫਿਰ ਬਾਗ ਨੇ ਵੀ ਜਾਣਾ ਉੱਧਰ।
ਅੰਦਰ ਦਾ ਵੀ ਕੰਮ?
ਅੰਦਰਲਾ ਖਤਮ ਹੈ ਜੀ, ਉਰੇ ਵਾਲਾ ਸਾਰਾ ਫਿਨਿਸ਼ ਹੈ। ਸ਼ਾਮ ਦੀ ਵੀ ਤੂੜੀ ਤਾੜੀ ਪਾਤੀ।
ਚਲੋ ਵਧੀਆ ਕਰਿਆ।
ਕਰਨੇ ਨੂੰ ਪੂਰੀ ਰੱਖਤੀ।
ਹੂੰ।
ਉੱਧਰਲਾ ਟੋਕਾ ਲਾ ਕੇ ਅੰਦਰ ਸੁੱਟਣਾ।
ਹੂੰ।
ਬਾਕੀ ਸਾਰਾ ਖਤਮ ਹੈ। ਮੈਂ ਰੇਡੀਓ ਲੈ ਲੈਣੀ ਫਿਰ ਸੂਏ ਪਾਰ ਨੂੰ, ਪੈਪ ਜਿਹੜਾ ਲੱਦ ਕੇ ਲੈ ਕੇ ਜਾਣਾ, ਇਹਦੇ ਵਿੱਚੇ ਲੱਦ ਲੈ ਜਾਣਾ।
ਠੀਕ ਹੈ।
ਉੱਥੇ ਨਾਲੇ ਫਿਰ ਪੈਪ ਪੁੱਜ ਜੂ, ਨਾਲੇ ਕੱਖ ਵੱਢ ਕੇ ਇਹਦੇ ਉੱਪਰ ਹੀ ਆ ਜਾਣਗੇ।
ਠੀਕ ਹੈ।
ਠੀਕ ਨੀ?
ਠੀਕ ਹੈ, ਠੀਕ ਹੈ।
ਹਾਂਜੀ, ਸ਼ਾਮ ਦਾ ਟਾਈਮ ਹੈ ਜੀ। ਮੱਝਾਂ ਲਿਆ ਜੀ ਆਪਾਂ ਨੇ ਚੋ ਤੇ ਟਾਈਮ ਹੋਇਆ ਹੋਇਆ ਜੀ ਆਪਣਾ ਸਾਢੇ ਚਾਰ। ਬਾਕੀ ਤੇ ਡੰਗਰ ਇੱਧਰ ਬੈਠੇ ਜੀ ਧੁੱਪ 'ਚ। ਧੁੱਪ ਤਾਂ ਚਲੋ ਹੁਣ ਚਲੇ ਗਈ, ਥੋੜ੍ਹੀ ਥੋੜ੍ਹੀ ਰਹਿ ਗਈ ਹੈ। ਮਿਲਦੇ ਰਹਾਂਗੇ ਤੁਹਾਨੂੰ। ਆ ਦੇਖੋ ਜੀ, ਕਸ਼ਮੀਰੀ ਆ ਗਿਆ ਫੇਰ।
हाँ दीदी, सत श्री अकाल।
ਸਤਿ ਸ਼੍ਰੀ ਅਕਾਲ, ਕਿਆ ਹਾਲ ਹੈ?
ठीक है, आप बताओ।
ਵਧੀਆ। ਕਿੱਧਰ ਘੁੰਮੇ ਆਇਆ?
ये कौन है? बस।
ਹੂੰ।
ये कौन है?
ਕਿੱਥੇ? ਇਹ ਕੌਣ ਹੈ? ਇਹਦੇ ਵਿੱਚ ਕੋਈ ਵੀ ਨਹੀਂ ਹੈ।
कोई भी नहीं।
ਹੂੰ।
और दस।
ਹੋਰ ਵਧੀਆ, ਤੂੰ ਸੁਣਾ, ਕਿੱਧਰ ਘੁੰਮ ਕੇ ਆਇਆ?
बस बस आ गया।
ਅੱਜ ਥੋੜਾ ਹੀ ਸਮਾਨ ਲੈ ਕੇ ਆਇਆ।
और बस घर जाना है।
ਘਰ ਜਾਣਾ ਹੈ?
गर्मी है इधर।
ਅੱਛਾ, ਹੁਣ ਕਿੱਥੇ ਤੋਂ ਆਇਆ?
और मैं आ गया इधर ही पिंड से।
ਅੱਛਾ, ਬੇਲੇ ਤੋਂ ਆਇਆ।
बेले से।
ਅੱਛਾ, ਭਾਜੀ ਵੀ ਅੰਦਰ ਹੀ ਆ।
पाजी किधर? अंदर।
ਹੋਰ ਸੁਣਾ, ਤੇਰਾ ਜੀ ਨਹੀਂ ਕਰਦਾ ਜਾਣ ਨੂੰ?
बस। जी करता है।
ਹਾਂ,
क्या बता।
ਰੋਜ਼ ਤਾਂ ਤੂੰ ਆ ਜਾਂਦਾ।
रोज तो आता हूँ बस।
ਹਾਂ।
पैसा पूसा लेता हूँ लोगों से।
ਅੱਛਾ, ਜਿਹੜਾ ਆਧਾਰ ਦੂਰ ਕੀਤਾ ਹੋਇਆ।
हाँ, दूर दूर जो गया।
ਅੱਛਾ, ਜਿਹੜਾ ਤੂੰ ਸੂਟ ਉਹ ਕਰਿਆ ਸੀ, ਉਹ ਵਾਪਸ ਕਰਿਆ?
हाँ हाँ हाँ।
ਦੇਤੇ ਉਹਨਾਂ ਨੇ ਪੈਸੇ ਤੇਰੇ?
हम्म दे।
ਚੱਲ ਵਧੀਆ ਹੋ ਗਿਆ।
हाँ हाँ दे।
ਤੂੰ ਪਹਿਲਾਂ ਹੀ ਨਹੀਂ ਸੀ ਲੈ ਕੇ ਆਉਣਾ ਤਾਂ।
क्या करूँ।
ਹੁਣ ਕੀ ਲੈ ਕੇ ਆਏ ਆ? ਉੱਤੇ ਕੀ ਪਿਆ ਏ?
आ आ चादर है की।
ਹਾਂ। ਅੱਛਾ, ਲੈ ਦਿਖਾ ਦੇ, ਸੌਦਾ ਕਰ ਲਈ ਤੇਰੀ ਚਾਦਰ ਦਾ।
ला जा ले जा, सौदा लगा, दो हजार की चादर है।
ਮੈਨੂੰ ਸ਼ੋਰ ਨਹੀਂ ਹੈਗਾ ਵੀ
ਬੱਲੇ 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 ਬੱਲੇ, ਦੋ ਹਜ਼ਾਰ ਦੀ ਚਾਦਰ! ਇਹੀ ਜੀ ਕਹੀ ਜੀ ਚਾਦਰ।
इलास्टिक वाली है।
ਬਹੁਤ ਲੰਬਾ ਟਾਈਮ ਕਰਦੇ
ਅੱਛਾ, ਖੋਲ ਕੇ ਦਿਖਾ ਫਿਰ ਇਹਨੂੰ।
ਦੇਖ ਲੂੰਗਾ ਬਾਈ, ਦੇਖੋ ਪੁੱਛ ਕੇ ਦੇਖ ਲੂੰਗਾ ਕਿਆ ਕਹਿੰਦਾ ਉਹ, ਬਾਕੀ ਦੇਖਦੇ ਹਾਂ ਹੁਣ।
आ देख।
ਡਬਲ ਬੈੱਡ ਦੀ।
हाँ, डबल बेड दी।
ਦੱਸ ਦਿੰਦਾ ਤੁਹਾਨੂੰ ਵੀ ਕਿਆ ਕਹਿੰਦਾ।
ਅੱਛਾ, ਹਮ ਠੀਕ ਹੈ। ਕਿੰਨੇ ਦੀ ਆ?
ये जाए बारह सौ रुपये की।
ਬਾਰਾਂ ਸੌ ਦੀ ਆ।
वैसे पंद्रह सौ की थी।
ਹਮ ਰੇਟ ਘਟਾ ਦੇ ਜਾਣ ਕਰਕੇ ਹੈ।
हाँ हाँ, जान लगे कटा।
ਜਾਣ ਕਰਕੇ ਰੇਟ ਮੁੰਡੇ ਨੇ ਘੱਟ ਕਰ ਦਿਆ।
अच्छा।
ਮੈਂ ਤਾਂ ਤੁਹਾਡੀ ਆਵਾਜ਼ ਕੱਟ ਗਈ।
ਜਿਹੜੀ ਗਠੜੀ ਰੱਖੀ ਹੋਈ ਹੈ ਐਕਟਿਵਾ 'ਚ, ਉਹ
हम्म इसमें शॉल वाला है, बस सिर्फ शॉल।
ਉਹਨਾਂ ਦਾ ਵੀ ਰੇਟ ਘੱਟ ਗਿਆ ਹੋਣਾ, ਹੁਣ ਤਾਂ ਠੰਡ ਚਲੇ ਗਈ।
तीन सौ चार सौ जड़ा मर्जी वो चक लेना।
ਹੂੰ, ਤਿੰਨ ਸੌ ਚਾਰ ਸੌ ਬੜੀਆਂ ਸਸਤੀਆਂ ਕਰਤੀਆਂ।
हाँ, बढ़िया सस्तियाँ करती है।
ਹੂੰ, ਲਿਆ ਫਿਰ ਉਹਦੇ ਵਿੱਚ ਤਾਂ ਸੌਦਾ ਕਰੀਏ।
हाँ, अब जाना।
ਤੇਰੀ ਚਾਦਰ ਵਾਲਾ ਸੌਦਾ ਤਾਂ ਔਖਾ ਲੱਗਦਾ ਮੈਨੂੰ।
तय दस कितना देना है?
ਹੂੰ, ਇਹ ਵੀ ਰੱਖਾ ਰੱਖ, ਇਹਦਾ ਵੀ ਸੌਦਾ ਕਰ ਲੂ, ਰੱਖ ਲੈ। ਉਹ ਲੈ ਕੇ ਆ ਚੱਕ ਕੇ, ਉੱਥੇ ਤੇ ਸੌਦਾ ਕਰਦੇ ਆ।
चल उधर ही कर दे फिर।
ਗੱਡੀ ਕਾ ਸੌਦਾ ਕਰਦੇ, ਗੱਡੀ ਦੇ ਜਾ, ਆ ਲੈ ਜਾ।
ਗੱਡੀ ਦਾ ਸੌਦਾ ਥੋੜੀ ਹੁੰਦਾ, ਤੇਰੀ ਗਠੜੀ ਦਾ ਸੌਦਾ।
ਆ ਲੈ ਜਾ, ਗੱਡੀ ਦੇ ਜਾ।
ਅੱਛਾ, ਇੰਨੇ ਕੁ ਦੀ ਹੈ? ਤੇਰਾ ਤੇਰਾ ਤਾਂ ਹੋਊਗਾ ਪੰਜ ਸੱਤ ਹਜ਼ਾਰ ਦਾ ਸਮਾਨ।
सौदा होता है सौदा। देख।
ਗੱਡੀ ਹੈ ਲੱਖਾਂ 'ਚ।
ले जा, केड़ा चाहिए शोन, ये देख, चक।
ਸਾਰੇ ਇੱਕ ਸਾਰ ਦੇ ਲਈ ਫਿਰਦਾ।
ਭਾਜੀ ਕਿੱਥੇ?
ਮੈਂ ਉਹ ਸੂਏ ਪਾਰ ਨੂੰ ਚੱਲਿਆ ਕੱਖ ਵੱਢਣ।
ਲੈ ਜਾ ਇਹਨੂੰ ਵੀ ਨਾਲ, ਕੱਖ ਵਢਵਾ ਲਿਆਊਗਾ।
ਹਾਂ, ਸਾਰੇ ਵਢਾ ਦੂਗਾ ਇਹ।
ਜਾ ਕੱਖ ਵਢਵਾ ਲਿਆ ਭਾਜੀ ਦੇ ਨਾਲ ਜਾ ਕੇ।
ਕੱਖ।